ਤੁਸੀਂ ਕਿੱਧਰ ਨੂੰ ਖਿੱਚ ਲਈਆਂ ਤਿਆਰੀਆਂ?
ਉਹ ਉੱਤੇ ਜਾ ਕੇ ਆਉਂਦਾ ਸੀਗਾ।
ਅੱਛਾ, ਰੁਮਾਲ ਲੈ ਗਏ ਚੱਕ ਕੇ?
ਹਾਂ। ਹਾਂ, ਰੁਮਾਲ ਚੱਕ ਲਿਆ, ਜੇਬ 'ਚ ਹੀ ਹੈ। ਕੀ ਕਰਦੀ ਆ ਤੂੰ?
ਅੱਛਾ, ਮੈਂ ਤਾਂ ਕੱਪੜੇ ਧੋਣ ਲੱਗ ਪਈ ਸੀ, ਬੜੇ ਬੈਠੋ ਫਿਰ ਮੈਂ ਗੱਲ ਕਰਦੀ ਹਾਂ। ਬਸ ਦੋ ਮਿੰਟ ਹੀ, ਫਿਰ ਜਾ ਜਾ ਪਿਓ।
ਉਹ ਯਾਰ, ਉੱਥੇ ਫਿਰ ਅਰਦਾਸ ਹੋ ਜੂਗੀ, ਫਿਰ ਜਾਏ ਦਾ ਕੀ ਫਾਇਦਾ?
ਗੱਲ ਤਾਂ ਸੁਣ ਲਓ, ਜ਼ਰੂਰੀ ਆ।
ਹਾਂ।
ਮੈਂ ਤੁਹਾਨੂੰ ਐਂ ਕਹਿੰਦੀ ਸੀ, ਆਪਾਂ ਦੋ ਦਿਨ ਹੋ ਗਏ ਹਰਪ੍ਰੀਤ ਕੋਲ ਗਏ ਨੂੰ ਹਨਾ, ਵੀ ਆਪਾਂ ਜਾ ਕੇ ਆਏ ਸੀ, ਤੇ ਤੁਹਾਨੂੰ ਐਂ ਜਿਹਾ ਨੀ ਲੱਗਿਆ ਵੀ ਵੀ ਉਹ ਕੋਈ ਤੰਗ ਜਿਹੀ ਹੁੰਦੀ ਜਿਵੇਂ ਕਾਲਾ ਨੂੰ ਤੰਗ ਕਰਦਾ ਹੁੰਦਾ?
ਹੂੰ ਹੂੰ ਹੂੰ। ਉਹ ਯਾਰ, ਮੈਨੂੰ ਨਹੀਂ ਪਤਾ, ਮੇਰੀ ਗੱਲ ਸੁਣ ਲੈ, ਠੀਕ ਹੈ? ਤੰਗ ਕਰਦਾ ਕਿ ਨਹੀਂ ਕਰਦਾ, ਉਹਦੇ ਮੂੰਹ ਤਾਂ ਲੱਗਿਆ ਸੀ, ਆਪਾਂ ਉੱਥੇ ਸੀਗੇ, ਆਪਾਂ ਨੂੰ ਦੱਸ ਸਕਦੇ ਸੀ। ਉਹ ਤਾਂ ਉਹਦੀ ਸਾਈਡ ਲੈ ਕੇ ਖੜੀ ਨਾ ਉਦੋਂ।
ਫਿਰ ਹੁਣ ਮੇਰੀ ਗੱਲ ਸੁਣ, ਕੀ ਪਤਾ ਕੀ ਡਰਾਇਆ ਧਮਕਾਇਆ ਉਹਨੂੰ ਕੁੜੀ ਨੂੰ ਉਹਦਾ, ਕੀ ਪਤਾ ਆਪਣੇ ਕਰਕੇ ਚੁੱਪ ਹੋ ਗਈ ਹੋਵੇ।
ਦੁਬਾਰਾ ਧਮਕਾਇਆ ਨਾ ਯਾਰ, ਮੇਰੀ ਗੱਲ ਸੁਣ, ਮੈਂ ਤਾਂ ਉਹਦੇ ਨਾਲ ਰਿਸ਼ਤਾ ਤੋੜਤਾ, ਠੀਕ ਹੈ?
ਹੈ ਤੁਹਾਡੀ ਭੈਣ ਆਏ ਨਾ ਕਰੋ ਜੀ। ਹੈ
ਐਡਾ ਵੱਡਾ ਫੰਕਸ਼ਨ ਸੀਗਾ, ਉਹਦੇ ਕਰਕੇ ਹੀ ਕਰਿਆ ਸੀਗਾ ਵੀ ਘਰ ਦੀ ਸੁੱਖ ਸ਼ਾਂਤੀ ਵਾਸਤੇ, ਇੰਨਾ ਕੁਝ ਹੋ ਗਿਆ ਘਰੇ। ਪਰ ਮੈਂ ਮੈਨੂੰ ਕੀ ਪਤਾ ਸੀਗਾ ਵੀ ਉਹ ਐਂ ਕਰੂਗੀ। ਸਾਰੇ ਰਿਸ਼ਤੇਦਾਰ ਪੁੱਛਦੇ ਸੀ, ਰਿਸ਼ਤੇਦਾਰਾਂ ਨੂੰ ਪਤਾ ਮੈਂ ਕੀ ਕਿਹਾ ਕੀ ਨਹੀਂ ਕਿਹਾ, ਮੈਨੂੰ ਪਤਾ।
ਪੁੱਛਦੇ ਤਾਂ ਸਾਨੂੰ ਵੀ ਸੀਗੇ।
ਹੂੰ।
ਚਲੋ ਕੋਈ ਗੱਲ ਨੀ, ਫਿਰ ਕੀ ਹੁੰਦਾ ਜੇ ਹੁਣ ਆਪਾਂ ਨੀ ਉਹਦੇ ਨਾਲ ਖੜਾਂਗੇ ਤਾਂ ਹੋਰ ਕੌਣ ਖੜੂਗਾ? ਹੈ ਹੋਰ ਕੋਈ ਉਹਦੀ ਜਾ ਕੇ ਸਾਰ ਲਊਗਾ? ਆਪਾਂ ਹੀ ਸਾਰ ਲਵਾਂਗੇ ਉਹਦੀ। ਹੈ ਤੇ ਮੈਂ ਕਹਿੰਦੀ ਕੱਲ ਨੂੰ ਕੋਈ ਊਚ ਨੀਚ ਹੋ ਗਈ, ਮੁੜ ਕੇ ਫਿਰ ਸਾਰੀ ਉਮਰ ਦਾ ਆਪ ਨੂੰ ਨਾਲ ਤਾਂ ਲਾਂਭਾ ਤੇ ਨਾਲੇ ਪਛਤਾਵਾ। ਇਦੋਂ ਚੰਗਾ ਤਾਂ ਪਹਿਲਾਂ ਜਾ ਕੇ ਸਾਰ ਲੈ ਲੈਂਦੇ ਆ ਉਹਦੀ।
ਮੇਰੀ ਗੱਲ ਸੁਣ, ਬਾਹਲੀ ਸਾਰ ਲਈ ਚੰਗੀ ਨਹੀਂ ਹੁੰਦੀ, ਠੀਕ ਆ, ਆਪਣੇ ਵਾਸਤੇ। ਮੈਂ ਤੈਨੂੰ ਜਿਹੜੀ ਗੱਲ ਕਹੀ ਹੈ ਨਾ, ਜੇ ਉਹਨੇ ਦੱਸਣਾ ਹੁੰਦਾ ਤਾਂ ਉਦੋਂ ਹੀ ਆਪਾਂ ਨੂੰ ਦੱਸ ਦਿੰਦੀ, ਪਰ ਗੱਲ ਤਾਂ ਗੱਲ ਦੀ ਹੈ, ਠੀਕ ਹੈ? ਮਾਂ ਨੂੰ ਕਹਿ ਜਿਹੜੀ ਜਿਹੜੀ ਗੱਲ ਕਹਿਣ ਵਾਲੀ ਹੈ ਵੀ ਮਾਂ ਤੂੰ ਫੋਨ ਲਾ ਕੇ ਪੁੱਛ ਉਹਨੂੰ ਜੇ ਉਹਨੂੰ ਕੋਈ ਤਕਲੀਫ ਹੈ। ਮਾਂ ਕੋਲੇ ਹਰੇਕ ਧੀ ਵਾਲਾ ਢਿੱਡ ਫਰੋਲਦੀ ਹੈ।
ਮਾਂ ਮਾਂ ਤਾਂ ਮੇਰੀ ਗੱਲ ਸੁਣੇ ਫੇਰ ਹੀ ਆ, ਜੇ ਸਵੇਰੇ ਗੱਲ ਕਰਨ ਲੱਗੀ ਚੱਕਿਆ ਬੱਠਲ ਕਹਿੰਦੀ ਮੈਂ ਤਾਂ ਕੂੜਾ ਸੁੱਟ ਕੇ ਆਉਣੀ ਆ। ਉਹਨੂੰ ਪਿੰਡ ਦੀਆਂ ਆਹ ਕਨਸੋਹਾਂ ਤੇ ਨੀ ਵੇਲ ਮਿਲਦੀ।
ਮਾਂ ਨੂੰ
ਹੁਣ ਤੁਸੀਂ ਐਂ ਦੇਖੋ, ਗਈ ਤਾਂ ਇੱਕ ਬੱਠਲ ਸੁੱਟਣ ਗਈ ਸੀ, ਹਜੇ ਦੂਜਾ ਕੂੜਾ ਉਵੇਂ ਹੀ ਪਿਆ ਤੇ ਹਜੇ ਤੱਕ ਨਹੀਂ ਮੁੜੀ। ਮਤਲਬ ਅੱਧਾ ਘੰਟਾ ਹੋ ਗਿਆ ਗਈ ਨੂੰ।
ਫਿਰ ਉਹੀ ਤਾਂ ਗੱਲ ਆ ਨਾ, ਫਿਰ ਜੇ ਹੁਣ ਟੈਨਸ਼ਨ ਹੋਵੇ ਤਾਂ ਮਾਂ ਨੇ ਤਾਂ ਕਿਸੇ ਨੂੰ ਦੱਸਿਆ ਨਹੀਂ, ਕਰਿਆ ਨਹੀਂ ਕੁਛ। ਉਹਨੇ ਤਾਂ ਐਂ ਕਹਿਤਾ ਵੀ ਭਾਈ ਪ੍ਰਾਹੁਣੇ ਨੂੰ ਕੰਮ ਸੀ ਜਾਂ ਪ੍ਰਾਹੁਣਾ ਬਿਮਾਰ ਸੀਗਾ। ਕਿੰਨਿਆਂ ਕੁ ਨੂੰ ਐਂ ਝੂਠ ਬੋਲੂਗੀ ਹੈ? ਹੁਣ ਕਿਹੜਾ ਅੱਗੇ ਕੋਈ ਫੰਕਸ਼ਨ ਨਹੀਂ ਆਉਣਾ ਆਪਣੇ।
ਤੁਸੀਂ ਇੰਨੇ ਰੂਡ ਕਾਹਤੋਂ ਹੋਈ ਜਾਂਦੇ ਹੋ? ਕੁੜੀ ਆ ਉਹ ਆਪਣੀ।
ਮੈਂ ਉਹਦੇ ਕਹਿ ਕੇ ਆਇਆ ਨਾ ਉਹਨੂੰ ਵੀ ਮੇਰੇ ਲਈ ਤੂੰ ਮਰ ਗਈ ਜੇ ਅੱਜ ਆਹ ਫੰਕਸ਼ਨ ਤੇ ਨਹੀਂ ਆਉਂਦੀ ਤਾਂ ਤੂੰ।
ਜੇ ਜੇ ਐਂ ਕਹਤਾ ਤਾਂ ਐਂ ਰਿਸ਼ਤੇ ਮਰ ਜਾਂਦੇ ਹੁੰਦੇ ਕਹਿਣ ਨਾਲ?
ਬਸ ਹਾਂ, ਮਰ ਗਏ ਮੇਰੇ ਤਾਂ।
ਹੈ ਸਾਰੀ ਜ਼ਿੰਦਗੀ ਆਪਾਂ ਕੁੜੀ ਨਾਲ ਵਰਤਦੇ ਹੀ ਨਹੀਂ ਫਿਰ। ਤੁਹਾਨੂੰ ਲੋਕ, ਮੇਰੀ ਗੱਲ ਸੁਣ, ਤੁਹਾਨੂੰ ਲੋਕ ਕਹਿਣਗੇ ਜੇ ਕੱਲ ਨੂੰ ਉੱਥੇ ਕੋਈ ਗੱਲ ਹੋ ਗਈ, ਆਖਣਗੇ ਭਰਾ ਜਾ ਕੇ ਨਹੀਂ ਖੜਾ ਹੈ।
ਯਾਰ ਤੂੰ ਨਾ,
ਮੁੜ ਕੇ ਆਹ ਗੱਲਾਂ ਤੋਂ ਬਚਣ ਵਾਸਤੇ ਮਾੜਾ ਮੋਟਾ ਨਾ ਮੂੰਹ ਰੱਖਣਾ ਪੈਂਦਾ ਹੁੰਦਾ। ਕੁਛ ਨਹੀਂ ਹੁੰਦਾ ਜੇ ਉਹ ਆਪਣੇ ਨਾਲ ਕਿਸੇ ਗੱਲ ਤੇ ਤੜੇਂਗਾ ਤਾਂ ਆਪਾਂ ਇੱਕ ਅੱਧੀ ਵਾਰ ਹੋਰ ਜਾ ਕੇ ਆਉਣਾ। ਕੱਲ ਨੂੰ ਆਪਾਂ ਨੂੰ ਕਹਿਣ ਜੋਗੀ ਤਾਂ ਨਹੀਂ ਹੈਗੀ ਵੀ ਦੁਬਾਰੇ ਆ ਕੇ ਹੀ ਨਹੀਂ ਗਏ ਮੇਰੇ ਕੋਲ।
ਉਹ ਯਾਰ ਕੋਈ ਨਹੀਂ,
ਹੈ ਜਾਣਾ ਪਊਗਾ, ਤੁਸੀਂ ਮੇਰੀ ਗੱਲ ਮੰਨੋ।
ਚੱਲ ਕੋਈ ਨਹੀਂ, ਮੈਂ ਦੇਖਦਾ ਗਾ। ਪਹਿਲਾਂ ਮੈਨੂੰ ਜਾ ਆਉਂਦੇ, ਸਾਰੇ ਪਰਿਵਾਰ ਨੂੰ ਕਹਿ ਕੇ ਗਏ ਸੀਗੇ, ਸਾਰੇ ਪਰਿਵਾਰ ਆਏ ਹੈ।
ਕਿੱਧਰ ਜਾਵਾਂ ਹੁਣ? ਕੱਲੀ ਆ ਮੈਂ ਘਰੇ। ਮੈਨੂੰ ਮੈਂ ਹੁਣ ਜੇ ਮੈਂ ਤੁਹਾਡੇ ਨਾਲ ਵਗ ਗਈ, ਮੁੜ ਕੇ ਘਰ ਕੌਣ ਦੇਖੂਗਾ? ਮਾਂ ਤਾਂ ਹੁਣ ਆ ਬਸ ਤੁਹਾਨੂੰ ਪਤਾ ਹੀ ਹੈ, ਫਿਰ ਮੈਂ ਕਹੂੰਗੀ ਮੇਰੀ ਮਾਂ ਨੂੰ ਐਂ ਬੋਲਦੀ ਆ।
ਜਾਣਾ ਤਾਂ ਭੋਗਾਂ ਦੇ ਬੇਬੇ ਨੂੰ ਚਾਹੀਦਾ ਗਾ ਤੇ ਜਾਈ ਆਪਾਂ ਜਾਂਦੇ ਆ ਹੈ।
ਚਲ ਕੋਈ ਨਾ, ਹੁਣ ਤੁਹਾਡੀ ਜ਼ਿੰਮੇਵਾਰੀ ਹੈ ਮਾਂ ਤੋਂ ਬਾਅਦ ਤੁਸੀਂ ਜਾਇਆ ਕਰੋਗੇ ਪਿੰਡ 'ਚ ਹੈ, ਜਾਣਾ ਹੀ ਪਊਗਾ। ਨਾਲੇ ਹਜੇ ਕੀ, ਹਜੇ ਤਾਂ ਬਥੇਰਾ ਟਾਈਮ ਪਿਆ, ਹਜੇ ਤਾਂ ਉਹ ਮਤਲਬ ਘੰਟੇ ਨੂੰ ਪਊਗਾ।
ਉਹ ਯਾਰ, ਟਾਈਮ ਮਾੜਾ ਮੋਟਾ ਮੂੰਹ ਮੱਥੇ ਲੱਗਣਾ ਹੁੰਦਾ ਬੰਦਿਆਂ ਦੇ, ਸਾਰਿਆਂ ਨੂੰ ਪਤਾ ਤਾਂ ਲੱਗੇ ਵੀ ਹਾਂ ਇਹ ਆ ਕੇ ਗਏ ਆ।
ਚਲੋ ਕੋਈ ਨਾ, ਜਾ ਵੜਿਓ, ਪਰ ਮੈਂ ਤਾਂ ਇਸ ਗੱਲ ਤੇ ਗੌਰ ਕਰਿਓ।
ਹਾਂ,
ਮੈਂ ਕਹਿੰਦੀ ਉਧਰ ਤੁਸੀਂ ਜਲਦੀ ਆ ਜਿਓ, ਫਿਰ ਆਪਾਂ ਜਾਈ ਆਵਾਂਗੇ।
ਹਲੇ ਅਰਦਾਸ ਹੋਣ ਵੀ ਲੱਗੀ।
ਚਲ ਵਗ ਜਾਓ ਫਿਰ। ਇਹ ਤਾਂ ਗੱਲ ਹੀ ਨਹੀਂ ਸੁਣਦੇ ਮੇਰੀ, ਮੈਂ ਕੀ ਕਰਾਂ। ਮੈਂ ਤਾਂ ਨਾ ਉੱਥੇ ਜਦੋਂ ਗਈ ਮੈਨੂੰ ਤਾਂ ਲੱਗੀ ਹਰਪ੍ਰੀਤ ਬਾਹਲੀ ਟੈਨਸ਼ਨ ਜੀ ਚ ਹਨਾ, ਜਿਵੇਂ ਡਰ ਡਰ ਕੇ ਜੇ ਗੱਲ ਕਰਦੀ ਹੁੰਦੀ ਹੈ। ਕੀ ਕਰਕੇ ਹੁਣ ਉਹਨੂੰ ਕਿਵੇਂ ਪੁੱਛਾਂ? ਮੈਂ ਉਹਨੂੰ ਫੋਨ ਵੀ ਲਾਇਆ ਸੀ, ਮੇਰਾ ਫੋਨ ਵੀ ਨੀ ਚੱਕਿਆ। ਸੱਚੀ ਮੈਨੂੰ ਤਾਂ ਬਾਹਲੀ ਫਿਕਰ ਹੋਈ ਜਾਂਦੀ ਆ। ਭਾਵੇਂ ਜੇ ਅਸੀਂ ਸੌ ਵਾਰੀ ਲੜਦੀਆਂ ਨਨਾਣ ਭਰਜਾਈ, ਪਰ ਆਏਂ ਆ ਵਿਚਾਰੀ ਕਰਦੀ ਤਾਂ ਮੇਰਾ ਬਥੇਰਾ ਹਨਾ। ਨਾਲੇ ਜੇ ਅਸੀਂ ਨਾ ਇਹਦਾ ਕਰਾਂਗੇ ਤਾਂ ਹੋਰ ਕੌਣ ਕਰੂਗਾ? ਜਿਵੇਂ ਮੈਂ ਕਿਸੇ ਦੀ ਧੀ ਆ ਤਾਂ ਉਹ ਵੀ ਤਾਂ ਸਾਡੇ ਇਸ ਘਰ ਦੀ ਧੀ ਆ। ਜੇ ਅਸੀਂ ਨਾ ਸੋਚਾਂਗੇ ਤਾਂ ਹੋਰ ਕੌਣ ਸੋਚੂਗਾ? ਹੁਣ ਇਹ ਤਾਂ ਗੁੱਸਾ ਕਰੀ ਬੈਠੇ ਆ। ਚੱਲ ਭੈਣ ਭਰਾ ਨੂੰ ਗੁੱਸਾ ਆ ਹੀ ਜਾਂਦਾ ਨਾ ਜਦੋਂ ਇਹਦੇ ਕਹਿਣ ਤੇ ਉਹ ਆਈ ਨਹੀਂ, ਪਰ ਕੀ ਪਤਾ ਪਿੱਛੋਂ ਵਿਚਾਰੀ ਕਿੰਨੀ ਕੁ ਮਜਬੂਰ ਹੋਊਗੀ। ਨਾ ਯਾਰ, ਮੈਂ ਤਾਂ ਕਹਿੰਦੀ ਹਾਂ ਉਹਦੇ ਨਾਲ ਜਾ ਕੇ ਗੱਲ ਕਰੀਏ, ਮਾਂ ਨੂੰ ਆਉਣ ਦੇ ਘਰੇ ਤੇ ਮਾਂ ਨਾਲ ਪਹਿਲਾਂ ਗੱਲ ਕਰਦੇ, ਭਾਈ ਤੂੰ ਹਰਪ੍ਰੀਤ ਨੂੰ ਫੋਨ ਲਾ ਕੇ ਪੁੱਛ, ਕੀ ਪਤਾ ਸਾਨੂੰ ਨਾ ਦੱਸੇ ਤੈਨੂੰ ਹੀ ਦੱਸ ਦੇ। ਚੱਲ ਕੀ ਪਤਾ ਹੁਣ ਕਾਲੇ ਦੇ ਮਨ 'ਚ ਵੀ ਕੀ ਚੱਲੀ ਜਾਂਦਾ। ਚੱਲ ਪਹਿਲਾਂ ਕੱਪੜੇ ਧੋਵਾਂ, ਫਿਰ ਆਈ ਨਾ ਕਰਦੀ ਮਾਂ ਨਾਲ ਗੱਲ ਮੈਂ।
ਹਾਏ ਹਾਏ, ਪਤਾ ਨਹੀਂ ਸੱਚੇ ਪਾਤਸ਼ਾਹ ਇਹ ਕਦੋਂ ਜਾਊਗੀ। ਮੇਰੀ ਤਾਂ ਜਾਨ ਬਾਹਲੀ ਮੁੱਠੀ ਚ ਆਈ ਹੋਈ ਹੈ। ਇਹ ਜਾਵੇ ਪਿੰਡ ਤਾਂ ਮੇਰੀ ਵੀ ਜਾਨ ਛੁੱਟੇ। ਇਹ ਤਾਂ ਤਪਾਉਣੋਂ ਹੀ ਨਹੀਂ ਹਟਦੀ ਗੀ। ਲੈ ਮੁੰਡਾ ਆ ਤਾਂ ਵਗ ਗਿਆ, ਇਹ ਵੀ ਵਗ ਜੇ ਪਰਾਂ, ਪਤਾ ਨਹੀਂ ਕਦੋਂ ਮਗਰੋਂ ਲਹੂਗੀ। ਇਹ ਨਹੀਂ ਤਾਂ ਮੇਰੀ ਜਾਨ ਐ ਨਹੀਂ ਛੱਡਣ ਵਾਲੀ। ਪਤਾ ਨਹੀਂ ਹਜੇ ਕਿੰਨੇ ਕੁ ਦਿਨ ਤਪਾਊ ਮੈਨੂੰ। ਲੈ ਦੱਸ, ਇਹਨੂੰ ਵੀ ਨਾਲ ਹੀ ਲੈ ਜਾਂਦਾ। ਇਹਨੂੰ ਨੀ ਸ਼ਰਮ ਆਉਂਦੀ ਗੀ ਵੀ ਲੈ ਜਮਾਈ ਦੇ ਬੂਹੇ ਸੋਹਣੀ ਲੱਗਦੀ ਆ ਬੈਠੀ, ਇੱਥੇ ਹੀ ਬਹਿ ਗਈ ਘਰ ਬਸਾ ਕੇ। ਵੀ ਦੱਸ ਤੂੰ ਘਰੋਂ ਵਗ ਜਾ ਇੱਥੋਂ। ਲੈ, ਉਹਨੂੰ ਕੀ ਕਹਾਂ, ਉਹ ਵੀ ਮਗਰ ਲੱਗ ਜਾਂਦਾ ਭੋਲਾ। ਲੈ ਵੀ ਮਾਂ ਆ, ਮਾਂ ਆ, ਮਾਵਾਂ ਇਹੋ ਜਿਹੀਆਂ ਹੁੰਦੀਆਂ ਨੇ। ਇਹ ਮਾਂ ਨੀ ਗੀ, ਇਹ ਤਾਂ ਡੈਣ ਹੈ। ਇਹ ਤਾਂ ਘਰ ਖਾ ਜੂਗੀ ਸਾਰਾ ਜੇ ਚਾਰ ਦਿਨ ਰਹਿ ਗਈ ਤਾਂ।
ਇਹ ਕੀ ਸਮਝਦੀ ਹੈਗੀ ਵੀ ਮੈਂ ਸਾਰਾ ਕੁਛ ਇੱਥੇ ਛੱਡ ਜੂੰ ਤੇ ਨਾਲੇ ਇਹਨੂੰ ਇਹ ਸਾਰਾ ਕੁਛ ਹੂੰਝ ਕੇ ਫਿਰ ਨਾਲੇ ਤੈਨੂੰ ਲੈ ਕੇ ਜਾਊਂਗੀ। ਮਾਰ ਲੈ ਮਾਰ ਲੈ ਮਾਂਜਾ, ਕਿੰਨਾ ਕੁ ਚਿਰ ਮਾਰੇਂਗੀ? ਕਿੱਕਰ ਸੂੰ ਦੇ ਘਰੇ ਕਿੱਕਰ ਸੂੰ ਨੂੰ ਵੀ ਫਿਰ ਬੁੱਧੂ ਤਾਂ ਬਣਾ ਹੀ ਦੇਣਾ। ਨਹੀਂ ਇੱਥੇ ਕੀ ਗੱਲਾਂ ਜਿਹੀਆਂ ਕਰੀ ਜਾਂਦੀ ਆ ਇਕੱਲੀ? ਉਰੇ ਆ।
ਆ ਗਈ, ਆ ਗਈ ਮਾਸੀ ਜੀ। ਹਾਂਜੀ ਮਾਸੀ ਜੀ।
ਮੈਂ ਤਾਂ ਤੈਨੂੰ ਐਂ ਕਹਿੰਦੀ ਆ, ਮੈਂ ਕਿਹਾ ਕਿੰਨੇ ਕੁ ਨੇ ਤੇਰੇ ਕੋਲੇ ਪੈਸੇ, ਲਿਆ ਦੇਗਾ ਮੈਨੂੰ?
ਪੈਸੇ?
ਹਾਂ।
ਮਾਸੀ ਕੱਲ ਤਾਂ ਹਜੇ ਮੈਂ ਤੁਹਾਨੂੰ ਪੰਜ ਹਜ਼ਾਰ ਰੁਪਇਆ ਫੜਾਇਆ।
ਨਹੀਂ ਉਹ ਤੂੰ ਦਿੱਤਾ,
ਮ, ਮੈਂ ਤਾਂ ਨਹੀਂ ਦਿੱਤਾ ਗਾ, ਮੇਰੇ ਕੋਲ ਕਿੱਥੋਂ ਆ ਗਏ? ਉਹਨਾਂ ਤੋਂ ਹੀ ਲੈ ਕੇ ਦੇਣੇ ਸੀ।
ਉਹਦਾ ਕਿੱਕਰ ਸੌਂਦਾ ਪੰਜ ਹਜ਼ਾਰ ਰੁਪਈਆ, ਤੇ ਨਾਲੇ ਜਿਹੜਾ ਪੰਜ ਹਜ਼ਾਰ ਸੀ ਉਹ ਮੁੰਡਾ ਲੈ ਗਿਆ। ਤਾਂ ਹੀ ਤਾਂ ਉਹ ਮੇਰੇ ਨਾਲ ਆਇਆ ਸੀ, ਕਹਿੰਦਾ ਜੇ ਪੈਸੇ ਧੇਲੇ ਦੇਵੇਂਗੀ ਤਾਂ ਨਾਲ ਤੁਰ ਪਊਂਗਾ, ਨਹੀਂ ਮੈਂ ਨਹੀਂ ਜਾਂਦਾ। ਲਾਲਚ ਦਾ ਮਾਰਾ ਆਇਆ ਨਾਲ, ਤੇ ਉਹ ਕੱਪੜੇ ਲੀੜੇ ਲੈਣ ਗਿਆ ਆਪਦੇ, ਤੇ ਪਤਾ ਨਹੀਂ ਭਾਈ ਖਾ ਪੀ ਕੇ ਮੁੜਿਆ ਆਊਗਾ। ਜਿਹੜੇ ਤੇਰੇ ਕੋਲੇ ਨਾ ਉਹ ਦੇ।
ਮਾਸੀ, ਮ- ਮੇਰੇ ਕੋਲ ਹੋਰ ਪੈਸੇ ਹੈ ਨਹੀਂ ਗੇ, ਮੇਰੇ ਕੋਲ ਤਾਂ ਉਹੀ ਸੀਗੇ ਪੰਜ ਹਜ਼ਾਰ। ਨਾਲੇ ਮੈਂ ਤਾਂ ਕਦੇ ਆਪਦੇ ਕੋਲ ਪੈਸੇ ਰੱਖੀ ਨਹੀਂ ਗੇ।
ਨਹੀਂ, ਮੈਂ ਤੈਨੂੰ ਜਾਣਦੀ ਆਂ ਕਿ ਤੂੰ ਪੈਸਾ ਤੋਂ ਬਿਨਾਂ ਰਹਿ ਜਾਏਂਗੀ। ਨਹੀਂ, ਤੂੰ ਤਾਂ ਪੈਸੇ ਖੱਡਾਂ 'ਚ ਦੱਬ ਕੇ ਰੱਖਦੇ ਆ, ਖੱਡਾਂ 'ਚ।
ਨਹੀਂ ਨਹੀਂ ਮਾਸੀ, ਤੈਨੂੰ ਵਹਿਮ ਹੈ। ਮੈਂ ਭਾਵੇਂ ਤੈਨੂੰ ਦੱਸ ਨਾ ਦਿੰਦੀ, ਜੇ ਮੇਰੇ ਕੋਲ ਪੈਸੇ ਹੁੰਦੇ ਤਾਂ ਮੈਂ ਸਭ ਤੋਂ ਪਹਿਲਾਂ ਤੈਨੂੰ ਹੀ ਦੱਸਣਾ ਸੀ। ਅੱਗੇ ਕਦੇ ਕੀ ਲੁਕੋਇਆ ਤੇਥੋਂ ਕੁਛ?
ਮੈਨੂੰ ਵਹਿਮ ਹੈ, ਮੈਨੂੰ ਸਿਖਾਉਣੀ ਆ ਹੈਂ ਸਿੱਖੀ ਹੋਈ ਨੂੰ। ਨਹੀਂ, ਮੈਂ ਤੈਨੂੰ ਅੱਜ ਦੀ ਜਾਣਦੀ ਆ, ਮੈਂ ਤੈਨੂੰ ਬਹੁਤ ਟਾਈਮ ਤੋਂ ਜਾਣਦੀ ਆ, ਮੇਰੇ ਹੱਥਾਂ 'ਚ ਹੀ ਐਡੀ ਹੋਈ ਹੈਗੀ। ਨਾਲੇ ਮੇਰੀ ਗੱਲ ਸੁਣੋ, ਤੂੰ ਕਿੱਕਰ ਦੀ ਬਣ ਕੇ ਬਹਿ ਗਈ, ਤੈਨੂੰ ਪਤਾ ਨਹੀਂ ਵੀ ਮਾਂ ਚੰਗੀ ਆ ਕਿ ਤੈਨੂੰ ਇਹ ਕਿੱਕਰ ਸੋਂ ਚੰਗਾ ਗਾ?
ਨਹੀਂ ਨਹੀਂ, ਮਾਂ ਹੀ ਚੰਗੀ ਹੁੰਦੀ ਹੈ, ਤੇ ਮੈਂ ਤੇਥੋਂ ਕਦੇ ਵੀ ਕੁਛ ਮਾਂ ਲੁਕੋਇਆ ਨੀ ਗਾ। ਤੈਨੂੰ ਮਾਸੀ ਨਹੀਂ, ਮੈਂ ਆਪਦੀ ਮਾਂ ਹੀ ਸਮਝਿਆ ਹੈਗਾ।
ਫੇਰ ਦੇ ਦੇ ਪੈਸੇ ਜਿੰਨੇ ਲੁਕੋਏ ਨੇ ਸਾਰੇ।
ਮੇਰੇ ਕੋਲ ਹੈ ਨਹੀਂ ਮਾਸੀ ਪੈਸੇ, ਜੇ ਹੁੰਦੇ ਤਾਂ ਮੈਂ ਤੈਨੂੰ ਦੇ ਦੇਣੇ ਸੀ।
ਕੀ ਕਹਿਨੀ ਐ, ਪੈਸੇ ਹੈ ਨਹੀਂ? ਮੈਨੂੰ ਦੱਸ ਦੇ, ਮੈਂ ਚੱਕ ਲਿਆਉਣੀ ਆ ਬੋਝ ਕ ਦੇਣੇ ਆ।
ਨ-
ਜੇ ਤੈਨੂੰ ਸਹੁੰ ਪਵਾਈ ਐ ਕਿੱਕਰ ਸੁਨੇ ਵੀ ਇਹ ਪੈਸੇ ਚੱਕਣੇ ਨਹੀਂ, ਕਿਉਂ ਤੇਰੀ ਸਹੁੰ ਪਾਈ ਹੂੰ, ਮੇਰੀ ਕਿਹੜਾ ਸਹੁੰ ਐ? ਐਸ ਕਮਰੇ 'ਚ ਪਏ ਨਾ ਕਿ ਉਸ 'ਚ ਪਏ ਨਾ? ਦੱਸ ਦੱਸ, ਛੇਤੀ ਛੇਤੀ ਦੱਸ।
ਨਹੀਂ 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 ਮਾਸੀ, ਕਿਤੇ ਵੀ ਹੈ ਨਹੀਂ ਪੈਸੇ ਤਾਂ। ਉਹ ਘਰੇ ਰੱਖਦਾ ਹੀ ਨਹੀਂ ਪੈਸੇ, ਉਹ ਵੀ ਬਸ ਪੰਜ ਕੁ ਹਜ਼ਾਰ ਰੁਪਏ ਉਹਨੇ ਪਤਾ ਨਹੀਂ ਕਿਵੇਂ ਲਿਆ ਕੇ ਰੱਖ ਲਿਆ ਘਰੇ।
ਰੱਖਦਾ ਨਹੀਂ? ਜਿਹੜੇ ਤੈਨੂੰ ਫੜਾ ਕੇ ਜਾਂਦਾ ਉਹ ਦੇ ਦੇ।
ਮਾਸੀ, ਕਮਲੀਆਂ ਗੱਲਾਂ ਕਿਉਂ ਕਰਦੀ ਐ? ਮੈਂ ਪੈਸੇ ਕੀ ਕਰਾਉਣੇ ਸੀ ਭਵਾਂ ਉਹ ਤੋਂ ਮੰਗ ਕੇ? ਮੈਂ ਤਾਂ ਕਦੇ ਉਹੀ ਨਹੀਂ ਫੜੇ ਉਹਦੇ ਤੋਂ ਪੈਸੇ।
ਲਿਆ ਫਿਰ, ਨਹੀਂ ਪੈਸੇ ਤਾਂ।
ਮਾਸੀ।
ਤੂੰ ਦਿੰਨੀ ਆ ਕਿ ਨਹੀਂ?
ਮਾਸੀ, ਮੇਰੀ ਚੁੰਨੀ ਕਾਹਤੋਂ ਲਹਾ ਲਈ? ਕੋਈ
ਗੱਲ ਸੁਣ ਲੈ ਮੇਰੀ, ਚੁੱਪ ਕਰਕੇ ਚੂੜੀ ਲਾ ਕੇ ਦੇ ਦੇ, ਇੱਕ ਤੈਨੂੰ ਛੱਡ ਦੂੰਗੀ ਤੇ ਨਹੀਂ ਤਾਂ ਉਹ ਬਣੂਗੀ ਜਿਹੜੀ ਤੇਰੇ ਨਾਲ ਕਦੇ ਨਾ ਬਣੀ। ਨਹੀਂ ਸਾਰੇ ਪਿੰਡ ਵਿੱਚ ਦੀ ਲੈ ਕੇ ਜਾਊਂਗੀ, ਨਾਲੇ ਦੱਸੂਗੀ ਲੋਕਾਂ ਨੂੰ ਵੀ ਇਹਦੀਆਂ ਕਰਤੂਤਾਂ ਦੱਸਾਂ ਕਿੱਥੇ ਕਿੱਥੇ ਕੀ ਕਰਕੇ ਆਈ ਐ,
ਮਾਸੀ ਚੁੰਨੀ ਦੇ ਦੇ ਮੇਰੀ, ਜੇ ਕੋਈ ਆ ਗਿਆ ਤਾਂ।
ਤੇ ਨਾਲੇ ਦੱਸੂ ਕਿੱਕਰ ਸੂ ਨੂੰ, ਉਹਨੂੰ ਕਹੂੰਗੀ ਵੀ ਇਹਦੀ ਕਰਤੂਤ ਸੁਣ ਲੈ। ਫੇਰ ਉਹ ਡੁਸਕ ਡੁਸਕ ਕੇ ਨਾਮ ਮਰਿਆ ਨਾ ਕਿੱਕਰ ਸੂ, ਤੇ ਫੇਰ ਕਹੀ।
ਨਹੀਂ ਨਹੀਂ ਮਾਸੀ, ਉਹਨੂੰ ਨਾ ਕੁਛ ਦੱਸੀ। ਤੂੰ ਜਿਹੜਾ ਕੁਛ ਕਹਿੰਨੀ ਆ, ਆ ਚੂੜੀਆਂ ਦੀ ਹੀ ਗੱਲ ਹੈ।
ਹਾਂ ਹਾਂ, ਚੂੜੀਆਂ ਦੀ ਗੱਲ ਆ,
ਲੈ ਮੈਂ ਚੂੜੀਆਂ ਦਿੰਨੀ ਆ ਨਾ ਤੈਨੂੰ, ਲੈ ਲੈ ਦੋ ਦੋਨੇ ਹੀ ਲੈ ਲੈ ਮਾਸੀ, ਪਰ ਉਹਨੂੰ ਨਾ ਕੁਛ ਦੱਸੀ।
ਲੈ ਲੈ ਲੈ। ਹਾਂ, ਇਹ ਬਣੀ ਨਾ ਗੱਲ ਚੂੜੀਆਂ ਦੀ। ਹੁਣ ਕਿੱਕਰ ਸੂ ਨੂੰ ਦੱਸਣਾ ਨਹੀਂ ਵੀ ਚੂੜੀਆਂ ਲਾ ਲਈਆਂ ਮਾਸੀ ਨੇ, ਕਿੰਨੀ ਸਿਆਣੀ ਐ ਮੇਰੀ ਲਾਡੋ ਧੀ। ਹਾਂ ਬੋਲ ਬੋਲ, ਕੀ ਕਹਿੰਦੀ ਸੀ?
ਮਾਸੀ ਉਹਨੂੰ ਨਾ ਕੁਛ ਦੱਸੀ।
ਨਾ ਨਾ, ਉਹਨੂੰ ਤਾਂ ਕੁਛ ਨਹੀਂ ਦੱਸਦੀ। ਹਾਂ
ਚੂੜੀਆਂ ਹੀ ਚਾਹੁੰਦੀ ਸੀ ਨਾ, ਚੂੜੀਆਂ ਤੈਨੂੰ ਦੇਤੀਆਂ, ਹੋਰ ਮੇਰੇ ਕੋਲ ਕੁਛ ਨੀ ਗਾ।
ਹਾਂ, ਲੈ ਲਈਆਂ, ਠੀਕ ਹੈ,
ਤੈਨੂੰ ਕੰਨਾਂ ਵਾਲੀਆਂ ਵੀ ਦੇਤੀਆਂ, ਚੂੜੀਆਂ ਵੀ ਦੇਤੀਆਂ।
ਸਾਰਾ ਕੁਛ ਮਿਲ ਗਿਆ।
ਹੁਣ ਮੇਰੇ ਕੋਲ ਕੁਛ ਵੀ ਨਾ ਪੈਸੇ ਹੈ ਨਾ ਕੁਛ ਹੋਰ ਹੈ, ਬਸ ਜਿਹੜਾ ਸੋਨਾ ਸੀਗਾ ਤੈਨੂੰ ਦੇਤਾ।
ਹੂੰ, ਅੱਛਾ, ਹਾਂ,
ਹੁਣ ਮੇਰਾ ਖਹਿੜਾ ਛੱਡ ਦੇ।
ਤੇਰਾ ਨੀ ਨਾ ਮੇਰੀਏ ਧੀਏ, ਇਹ ਤੇਰਾ ਖਹਿੜਾ ਕਿਵੇਂ ਛੱਡਾਂ? ਨੀ ਜਿੰਨਾ ਟਾਈਮ ਮੈਂ ਸਾਰਾ ਕੁਛ ਮੁੱਠੀ 'ਚ ਨਹੀਂ ਕਰਦੀ, ਓਨਾ ਟਾਈਮ ਕਿਵੇਂ ਖਹਿੜਾ ਛੱਡ ਦੂੰ? ਨਾਲੇ ਮੇਰੀ ਲਾਡੋ ਧੀ ਨੂੰ ਨਾਲ ਲੈ ਕੇ ਜਾਊਂਗੀ, ਕਰ ਸੋਨੂੰ ਛੱਡੂੰਗੀ ਕੱਲਾ, ਗਾਹਾਂ ਕਿਤੋਂ ਹੋਰ ਵੀ ਲੁੱਟਣਾ ਹੈ। ਤੂੰ ਐਂ ਸਮਝ ਲੈ ਵੀ ਮਾਸੀ ਕੱਲੀਆਂ ਚੂੜੀਆਂ ਲੈ ਕੇ ਖਹਿੜਾ ਛੱਡ ਦੂ।
ਨਹੀਂ ਨਹੀਂ ਮਾਸੀ, ਮੈਂ ਉਹਨੂੰ ਨਹੀਂ ਛੱਡ ਕੇ ਜਾ ਸਕਦੀ। ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਆ, ਅੱਜ ਤੋਂ ਬਾਅਦ ਇਹ ਗੱਲ ਨਾ ਕਹੀਂ ਵੀ ਉਹਨੂੰ ਛੱਡ ਕੇ ਵਗ ਜੇ। ਹੁਣ ਤਾਂ ਮੈਂ ਉਸੇ ਦੀ।
ਕਿਉਂ ਉਹਨੂੰ ਜ਼ਿਆਦਾ ਪਿਆਰ ਕਰਦੀ ਆ, ਮਾਸੀ ਨੂੰ ਕਰਦੀ ਨੀ?
ਨਹੀਂ ਮਾਸੀ, ਮੈਂ ਤੈਨੂੰ ਵੀ ਪਿਆਰ ਕਰਦੀ ਆ, ਪਰ ਉਹ ਮੇਰੇ ਘਰਾਂ ਵਾਲਾ, ਉਹਨੂੰ ਕਿਵੇਂ ਛੱਡ ਕੇ ਵਗ ਜਾਊਂਗੀ?
ਉਹ ਤੇਰੇ ਘਰ ਵਾਲਾ ਹਾਂ, ਕਿੰਨੇ ਕੁ ਦੀ ਬਣੀ ਹੋਊਗੀ? ਹਾਂ, ਇਹ ਤੇਰੇ ਪਾਉਣ ਵਾਲੀ ਨੀ ਪੁੱਤ, ਇਹ ਤਾਂ ਮੇਰੇ ਹੱਥ ਸੋਹਣੀ ਲੱਗੂਗੀ।
ਮਾਸੀ ਉਹਨੇ ਬੜੇ ਪਿਆਰ ਨਾਲ ਕਰਾ ਕੇ ਲਿਆ ਕੇ ਦਿੱਤੀ ਸੀ, ਇਹ ਤਾਂ ਛੱਡ ਦੇ ਤੂੰ।
ਇਹ ਚਿੱਟੀ ਨਾ ਗਲੀ ਆ, ਕੁੜੀਆਂ ਦੇ ਨੀ ਸੋਹਣੇ ਲੱਗਦੇ ਹੁੰਦੇ ਇਹੋ ਜਿਹੀਆਂ ਚਿੱਟੀਆਂ ਨਗਾਂ ਵਾਲੀਆਂ ਸ਼ਾਂਪਾਂ। ਉਹਨੂੰ ਕਹਿਦੀ ਵੀ ਮੈਨੂੰ ਸੈੱਟ ਕਰਾ ਕੇ ਦੇ ਨਵਾਂ ਚਾਰ ਤੋਲਿਆਂ ਦਾ, ਕਰਵਾ ਕੇ ਸੈੱਟ, ਫਿਰ ਤੂੰ ਮੈਨੂੰ ਦੇ ਦੀ। ਚੰਗਾ, ਜਾ ਕੰਮ ਕਰ ਲੈ, ਕਰ ਲੈ ਕੰਮ, ਕਰ ਲੈ, ਕਰ ਲੈ। ਵਾਹ, ਉਦਾਸ ਕਾਹਨੂੰ ਹੁੰਨੀ ਆ? ਤੇਰੀ ਮਾਸੀ ਨੇ ਤਾਂ ਲੈਤੇ ਆ। ਹਾਂ, ਝਾੜੂ ਮਾਰ ਲੈ, ਬੜੀ ਸਿਆਣੀ ਆ। ਹੂੰ, ਹੁਣ ਆਈ ਆ ਨਾ ਖੋਤੀ ਬੋਹੜ ਥੱਲੇ, ਲਿਪ ਲਿਪ ਕਰੇ ਤੋਂ ਕਾਹਨੂੰ ਲੋਟ ਆਉਂਦੀ ਸੀ ਇਹ? ਅੱਗੇ ਅੱਗੇ ਦੇਖ ਕੀ ਬਣਦਾ।
ਪਤਾ ਨਹੀਂ ਮੇਰੀ ਮਾੜੀ ਕਿਸਮਤ ਕਿਹੜੇ ਵੇਲੇ ਲਿਖੀ ਸੀ, ਮਾੜੀ ਕਿਸਮਤ ਮੇਰੀ, ਜਦੋਂ ਮੇਰੀ ਮਾਂ ਇਹਦੇ ਹੱਥਾਂ 'ਚ ਦੇ ਗਈ ਮੈਨੂੰ। ਮੈਨੂੰ ਤਾਂ ਐਂ ਸੀ ਮਾਂ ਨਹੀਂ, ਇਹ ਤਾਂ ਡੈਣ ਹੀ ਹੈ ਮਾਂ। ਇਹੋ ਜਿਹੀਆਂ ਮਾਵਾਂ ਹੁੰਦੀਆਂ, ਇਹੋ ਜਿਹੀਆਂ ਮਾਸੀਆਂ ਹੁੰਦੀਆਂ। ਇਹ ਤਾਂ ਮੇਰੀ ਦੁਸ਼ਮਣੀ ਬਣ ਗਈ। ਮੈਂ ਦੱਸ ਕੀ ਕਰਾਂ ਹੁਣ? ਮੈਂ ਇਹਨੂੰ ਕੀ ਦੱਸਾਂ ਵੀ ਜਿਹਨੂੰ ਤੂੰ ਮਾਂ ਕਹਿੰਦਾ, ਇਹ ਮਾਂ ਨੀ ਗੀ, ਇਹ ਡੈਣ ਹੈ। ਉਹਦਾ ਤਾਂ ਮੂੰਹ ਨਹੀਂ ਸੁੱਕਦਾ ਮਾਂ ਮਾਂ ਕਹਿੰਦੇ ਦਾ। ਉਹਨੂੰ ਤਾਂ ਐਂ ਵੀ ਇਹ ਤਾਂ ਮਾਂ ਬਹੁਤ ਚੰਗੀ ਹੈ। ਪਰ ਕੀ ਦੱਸਾਂ ਵੀ ਮੇਰੇ ਤੇ ਜਿਹੜੇ ਜ਼ੁਲਮ ਕਰਦੀ ਹੈ, ਅੱਤਿਆਚਾਰ ਕਰਦੀ ਹੈ, ਵੀ ਉਹਨੂੰ ਨਹੀਂ ਪਤਾ ਲੱਗਦਾ। ਹੇ ਸੱਚੇ ਪਾਤਸ਼ਾਹ, ਪਤਾ ਵੀ ਨਾ ਲੱਗੇ ਕਦੇ। ਜੇ ਉਹਨੂੰ ਪਤਾ ਲੱਗ ਗਿਆ, ਉਹਦਾ ਤਾਂ ਮੇਥੋਂ ਵਿਸ਼ਵਾਸ ਹੀ ਉੱਠ ਜੂਗਾ। ਉਹਨੇ ਕਹਿਣਾ ਸਾਰਿਆਂ ਨੇ ਮੇਰੇ ਨਾਲ ਐਵੇਂ ਕੀਤੀ, ਤਰਨਜੀਤ ਤੂੰ ਵੀ ਮੇਰੇ ਨਾਲ ਐਵੇਂ ਦੀ ਕੀਤੀ, ਤੂੰ ਵੀ ਮੇਰੇ ਨਾਲ ਧੋਖਾ ਕੀਤਾ, ਤੂੰ ਦੱਸਿਆ ਕਿਉਂ ਨਹੀਂ ਆ? ਪਰ ਮੈਂ ਹੁਣ ਕੀ ਦੱਸਾਂ, ਮੈਨੂੰ ਇੱਥੇ ਇੰਨਾ ਪਿਆਰ ਮਿਲਿਆ, ਇੰਨੀ ਇੱਜ਼ਤ ਮਿਲੀ, ਮੈਂ ਕੁਛ ਦੱਸਿਆ ਹੀ ਨਹੀਂ ਗਿਆ ਮੈਥੋਂ।
ਕੁਲਦੀਪ
ਭਾਈ ਗੁਰਨਾਮ ਲੰਘਿਆ ਗਿਆ? ਹਾਂ, ਆ ਜਾ ਭਾਈ, ਲੰਘਿਆ।
ਤੇ ਹੈ ਨਹੀਂ ਕੁਲਦੀਪ ਜੀ?
ਕੁਲਦੀਪ ਹੈ ਨਹੀਂਗਾ, ਬਾਹਰ ਨੂੰ ਗਿਆ ਵਿਆ। ਹੋਰ ਠੀਕ ਆ ਭਾਈ?
ਹਾਂ ਹਾਂ, ਵਧੀਆ। ਹੋਰ ਤੁਸੀਂ ਆਪਣਾ ਦੱਸੋ ਜੀ।
ਵਧੀਆ ਭਾਈ ਬਸ। ਹੋਰ ਕਿਵੇਂ ਗੇੜਾ ਮਾਰਿਆ?
ਉਹ ਮੈਂ ਤੁਹਾਨੂੰ ਰਿਸ਼ਤੇ ਦੀ ਗੱਲ ਨਹੀਂ ਕਰਕੇ ਗਿਆ ਸੀਗਾ, ਉਹਦੇ ਬਾਰੇ ਦੁਬਾਰੇ ਗੇੜਾ ਮਾਰਿਆ ਮੈਂ, ਤੇ ਉਹ ਕੱਲ੍ਹ ਨੂੰ ਆਉਣਗੇ ਦੇਖਣ।
ਹਾਂ। ਅੱਛਾ, ਕੱਲ ਨੂੰ ਆਉਣਗੇ?
ਹਾਂਜੀ।
ਚੱਲ ਕੋਈ ਨਹੀਂ ਫਿਰ, ਇਹ ਤਾਂ ਵਧੀਆ ਗੱਲ ਹੈਗੀ।
ਤੇ ਮੈਂ ਤੁਹਾਨੂੰ ਐ ਕਹਿੰਦਾ ਸੀ, ਜੇ ਕੋਈ ਹਜੇ ਵੀ ਕੋਈ ਤੁਹਾਡੇ ਮਨ 'ਚ ਮੰਗ ਮੁੰਗ ਬਾਰੇ ਮੈਨੂੰ ਦੱਸ ਦਿਓ, ਫਿਰ ਔਖਾ ਹੋ ਜੂ ਮਗਰੋਂ ਜੀ।
ਮੰਗ ਅਸੀਂ ਕਾਹਦੇ ਖਾਤਰ ਕਰਨੀ ਆ? ਜਿਹੇ ਜੇ ਅਸੀਂ ਆਪ ਐ, ਉਹੋ ਜਿਹਾ ਭਾਈ ਰਿਸ਼ਤਾ ਕਹਾਂ। ਕਿਉਂ ਅਗਲੇ ਨੂੰ ਤੰਗ ਕਰਨਾ ਆਪਾਂ?
ਜਾਂ ਉਧਰੋਂ ਕੱਲੀ ਉਹ ਮ- ਬੁੜੀ ਹੈ ਨਾ, ਫਿਰ ਔਖਾ ਹੋ ਜਾਣਾ ਮਗਰੋਂ ਫਿਰ ਜੇ ਉਹ।
ਨਾ ਨਾ, ਇਹੋ ਜਿਹਾ ਕੰਮ ਤਾਂ ਅਸੀਂ ਭਾਈ ਕਰਦੇ ਨਹੀਂ। ਦੇਣ ਲੈਣ ਵਾਲਾ ਕੀ ਕਰਨਾਗਾ? ਉਹ ਦੇਖ ਲੱਗੇ ਉਹਨਾਂ ਦੇ ਕੀ ਹਾਲ ਹੋਈ ਜਾਂਦਾ। ਸਾਨੂੰ ਤਾਂ ਭਰਾਵਾ ਡਰ ਲੱਗਦਾਗਾ, ਠੱਗੀਆਂ ਮਾਰ ਕੇ ਰਿਸ਼ਤਾ ਲੈਤਾ ਪੂਰ ਨਹੀਂ ਚੜਦਾ।
ਤੇ ਬਾਕੀ ਤੁਸੀਂ ਕੁਲਦੀਪ ਨਾਲ ਗੱਲ ਕਰੀਏ ਜੀ?
ਕੁਲਦੀਪ ਨਾਲ ਗੱਲ ਹੋਈ ਹੈ ਮੇਰੀ।
ਕਈ ਵਾਰ ਐਂ ਹੋ ਜਾਂਦਾ ਨਾ, ਫਿਰ ਮਗਰੋਂ ਔਖਾ ਹੋ ਜਾਂਦਾ ਜੀ। ਹੈਂ?
ਨਹੀਂ ਨਹੀਂ, ਕੁਲਦੀਪ ਤਾਂ ਕੁਛ ਨਹੀਂ ਕਹਿੰਦਾ, ਰੋਟੀ ਪੱਕਦੀ ਹੋ ਜੂ ਭਾਈ ਬਹੁਤ ਆ, ਬਸ ਘਰ ਵੱਜ ਜੂਗਾ।
ਹਾਂ, ਉਹ ਤਾਂ ਤੁਹਾਨੂੰ ਦੱਸਿਆ ਵੀ ਕੁੜੀ ਨੇ ਸਾਰਾ ਕੰਮ ਕਰਦੀ ਹੈ, ਸਾਰਾ ਅ, ਘਰ ਦਾ ਚੱਕ ਕੁੜੀ ਨੇ ਚੱਕਿਆ ਹੋਇਆ ਹੈਗਾ।
ਹਾਂ ਹਾਂ, ਕੋਈ ਗੱਲ ਨਹੀਂ, ਬਸ ਤੂੰ ਦੇਣ ਲੈਣ ਕੰਨੋਂ ਨਾ ਚਿਪ, ਤੂੰ ਰਿਸ਼ਤਾ ਕਰਾ ਤੇ ਚੱਲ ਜਵਾਕੜੀ ਵੀ ਟੁਕੜੇ ਪੈ ਜੂ ਤੇ ਸਾਡਾ ਟੁਕੜਾ ਪੱਕਦਾ ਹੋ ਜੂਗਾ।
ਹਾਂ, ਉਹ ਗੁੱਡੀ ਬਹੁਤ ਸਿਆਣੀ ਹੈ, ਹੈਂ, ਕਿ ਮੈਂ ਜਾਂਦਾ ਆਉਂਦਾ ਰਹਿਣਾ ਹੈਗਾ।
ਹਾਂ, ਅੱਛਾ।
ਕੱਲੀ ਮਾਤਾ ਮਾਤਾ ਉਹ ਥੋੜੀ ਬਿਰਧ ਹੈ, ਹਜੇ ਐਡਾ ਉਹ ਨਹੀਂ ਹੈਗਾ ਵੀ।
ਅੱਛਾ ਅੱਛਾ।
ਹਾਂ, ਕਈ ਵਾਰ ਐਂ ਹੋਇਆ ਨਾ ਵੀ ਮੈਨੂੰ ਐਂ ਡਰ ਜਿਹਾ ਲੱਗਦਾ, ਮੈਂ ਤੁਹਾਡੇ ਵੀ ਨਹੀਂ ਆਉਣਾ ਜਾਂਦਾ ਤੇ ਉੱਧਰ ਵੀ ਮੇਰਾ ਆਉਣ ਜਾਣ।
ਹਾਂ, ਨਹੀਂ ਨਹੀਂ, ਤੈਨੂੰ ਤੈਨੂੰ ਕੋਈ ਲਾਂਭਾ ਨਹੀਂ ਆਉਂਦਾ, ਠੀਕ ਹੈ ਨਾ? ਤੂੰ ਨਾ ਫਿਕਰ ਕਰ ਬਸ।
ਹਾਂ, ਮੈਂ ਫਿਰ ਆਹ ਟੱਪੇ ਜਾਂਦਾ ਸੀ ਨਾ, ਮੈਂ ਕਿਹਾ ਚੱਲ ਮੈਂ ਭੈਣ ਕੋਲ ਜਾ ਹੀ ਆਵਾਂ ਫਿਰ ਮੈਂ ਹੈਂ।
ਹਾਂ, ਕੋਈ ਨਾ ਕੋਈ ਨਾ, ਆ ਗਿਆ ਕੁਲਦੀਪ ਤਾਂ ਮੈਂ ਉਹਨੂੰ ਦੱਸ ਦੂੰ, ਕੋਈ ਨਹੀਂ।
ਹਾਂ, ਤੇ ਕੱਲ੍ਹ ਨੂੰ ਕਿਸੇ ਪਾਸੇ ਜਾ ਉਹਨੂੰ ਕਹਿੰਦਾ ਜਾਵੇ ਨਾ ਹੈਂ।
ਤੇ ਹਾਂ ਹਾਂ, ਘਰੇ ਹੀ ਆ ਬਸ, ਜਾਣਾ ਤਾਂ ਕਿੱਥੇ ਆ, ਹੁਣ ਵੀ ਬੈਠਾ ਬੈਠਾ ਇੱਧਰ ਵਗ ਗਿਆ ਸੱਤ ਜੀ ਕਰਨੀ ਮੈंने ਝੱਟ ਚਾਹ ਜੀ ਪੀ ਕੇ।
ਹੂੰ। ਚਲੋ ਠੀਕ ਹੈ ਜੀ ਫਿਰ ਹੈਂ।
ਹਾਂ, ਕੋਈ ਨਾ।
ਚੰਗਾ ਜੀ ਹੈਂ।
ਹਾਂ, ਚਾਹ ਬਣਾ ਲੈਨੇ ਆ।
ਨਾ ਨਾ, ਬਸ ਜੀ, ਹਲੇ ਕੋਈ ਨਹੀਂ।
ਚੱਲ ਭਾਈ, ਨਾ ਤਾਂ ਤੂੰ ਰੰਗ ਲਾਤਾ ਲੈ ਕੇ ਆਪਦਿਆਂ ਨੇ ਤਾਂ ਭਾਨੀਆਂ ਮਾਰੀਆਂ ਸੀ, ਇਹ ਤੀਜੇ ਥਾਂ ਤੋਂ ਆ ਕੇ ਵਿਚਾਰਾ ਰਿਸ਼ਤਾ ਕਰਾਉਂਦਾ। ਚੱਲ ਮੇਰੇ ਪੁੱਤ ਦਾ ਘਰ ਵੱਜ ਜੇ, ਹੋਰ ਆਪਾਂ ਕਿਸੇ ਤੋਂ ਕੀ ਲੈਣਾ, ਕੀ ਦੇਣ ਲੈਣ ਕਰਨਾ। ਅੱਗੇ ਸੁਖਪਾਲ ਨੇ ਕਿਹੜਾ ਝੋਲੀਆਂ ਭਰ ਲਈਆਂ ਇੱਥੇ, ਸਾਰਾ ਘਰ ਲੁੱਟ ਪੱਟ ਕੇ ਅਗਲਿਆਂ ਨੇ ਦਿੱਤਾ ਸੀ ਤੇ ਗੱਲਾਂ ਹੁਣ ਕੀ ਨਿਕਲਦੀਆਂ।
ਹਰਪ੍ਰੀਤ, ਮੇਰੇ ਕੱਪੜੇ ਕਰੀ ਯਾਰ ਪ੍ਰੈਸ ਨੂੰ, ਨਾ ਆਇਆ ਮੈਂ ਲੇਟ ਹੋ ਗਿਆ, ਫੋਨ ਆ ਜਾਂਦਾ ਹੈਗਾ।
ਮੈਥੋਂ ਨਹੀਂ ਹੁੰਦੇ, ਆਪੇ ਕਰ ਲਾ।
ਇਹ ਕੀ ਮਤਲਬ ਆ ਮੈਥੋਂ ਨਹੀਂ ਤੇ ਹੋਰ ਕੌਣ ਕਰੂਗਾ ਹੈ?
ਮੈਂ ਨਹੀਂ ਕਰਦੀ, ਆਪੇ ਕਰ ਲਾ ਆਪਦਾ ਕੰਮ।
ਕਿਉਂ, ਤੈਨੂੰ ਕਹਦੇ ਖਾਤਰ ਰੱਖਿਆ ਇੱਥੇ? ਰੋਟੀਆਂ ਖਵਾਉਣ ਨੂੰ ਰੱਖਿਆ ਤੈਨੂੰ?
ਅੱਛਾ, ਮੈਂ ਤੁਹਾਡੇ ਇੱਥੇ ਕੰਮ ਕਰਨ ਆਈ ਹਾਂ? ਹੈਂ? ਪੇਕਿਆਂ ਨਾਲ ਤੁਸੀਂ ਨਹੀਂ ਵਰਤਣ ਦਿੰਦੇ ਮੈਨੂੰ। ਕੀ ਕਿਹਾ ਸੀ? ਮੈਂ ਨਹੀਂ ਵਰਤਣ ਦਿੰਦਾ। ਚੱਲ ਠੀਕ ਹੈ, ਤੁਹਾਡਾ ਕਹਿਣਾ ਮੈਂ ਮੰਨ ਲੈਂਦੀ ਹਾਂ, ਤੁਹਾਡੇ ਕਹਿਣ ਤੇ ਮੈਂ ਨਹੀਂ ਵਰਤਦੀ, ਨਾ ਹੀ ਮੈਂ ਉਹਨਾਂ ਨੂੰ ਫੋਨ ਕਰਾਂ। ਪਰ ਇਹ ਨਾ ਸਮਝਿਓ ਕਿ ਮੈਂ ਤੁਹਾਨੂੰ ਬੁਲਾਉਂਗੀ ਜਾਂ ਤੁਹਾਡਾ ਕਿਸੇ ਟੱਬਰ ਨੂੰ ਬੁਲਾਉਂਗੀ। ਤੁਹਾਡਾ ਕੋਈ ਕੰਮ ਨਹੀਂ ਕਰਦੀ ਮੈਂ, ਆਪਦਾ ਆਪੇ ਹੀ ਕਰਿਓ ਕੰਮ।
ਹੋਰ ਕੌਣ ਕਰੂਗਾ? ਉਂਗਲ ਦੀ ਚੱਕਦੀ ਆ ਹੈ?
ਕੀ ਹੈ, ਗੱਲ ਗੱਲ ਤੇ ਮਾਰਦੇ ਹੋ ਤੁਸੀਂ?
ਮੈਂ ਮੈਂ ਤਾਂ
ਇਹ ਨਹੀਂ ਮਤਲਬ ਮੈਂ ਚੁੱਪ ਹੋਵਾਂ ਤਾਂ ਛਿੱਤਰ ਖਾਈ ਜਾਊਂਗੀ। ਹੁਣ ਨਹੀਂ ਮੈਂ ਖਾਂਦੀ ਕੋਈ ਛਿੱਤਰ।
ਮੈਂ ਤੈਨੂੰ ਦੱਸਤਾ ਵੀ ਉਂਗਲ ਦੀ ਥੱਲੇ ਰੱਖ ਕੇ ਗੱਲ ਕਰ।
ਹਾਂ, ਬਾਹਲਾ ਨਾ ਬੋਲਿਆ ਕਰ ਮੇਰੇ ਨਾਲ ਫਾਲਤੂ ਜਾ।
ਸਮਝ ਆ ਕੀ ਕਰੇਂਗੀ?
ਮੈਨੂੰ ਮੇਰਾ ਕੰਮ
ਕੀ ਕਰੇਂਗੀ? ਇਸ ਵੇਲੇ ਲੜ- ਲੜਾਈ ਨਹੀਂ ਜਵਾਨ ਹੈ?
ਗਾਣੇ ਨਹੀਂ ਛੱਡ।
ਤੈਨੂੰ ਮੈਂ ਬੰਦਿਆਂ ਨੂੰ ਕਿਹਾ ਤੂੰ ਲੀੜੇ ਪ੍ਰੈਸ ਕਰ ਦੇ, ਤੂੰ ਤਾਂ ਹੀ ਤਾਂ ਚੜਦੀ ਜਾਂਦੀ ਆ। ਦੇਖ ਲੈ, ਇੱਥੇ ਕੋਈ ਛਡਾਉਣ ਵਾਲਾ ਵੀ ਨਹੀਂ ਆਉਣਾ ਘਰੇ।
ਆਹੀ ਕੁਛ ਕਰ ਸਕਦਾ, ਹੋਰ ਤੇ ਤੋਂ ਕੀ ਹੋਊਗਾ?
ਹੋਊਗਾ ਨਾਲੇ ਨਾ ਬੰਦੇ ਬੜਾ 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 ਸੀ ਪੇਕਿਆਂ ਨੂੰ ਹੈ।
ਹਟਦੀ ਨਾ ਮੇਰੇ ਤੋਂ ਨਾ ਦੂਰ ਰਹਿ ਕੇ ਗੱਲ ਕਰੇਗਾ, ਕਦੇ ਆਏ ਨਾ ਹੋਵੇ ਕਿ ਤੇਰੇ ਤੋਂ ਥੱਪੜ ਚੱਕਦਾ ਮੈਂ। ਹਾਂ,
ਤੂੰ ਮੇਰੇ ਹੈਂ? ਦੱਸੀ ਮੈਨੂੰ, ਦੱਸੀ। ਆਈ ਆ ਇਹ ਥੱਪੜ ਚੱਕਣ ਵਾਲੀ। ਆਦੀ ਆਦੀ ਕਾਤ 'ਚ ਰਹਿ ਕੇ ਗੱਲ ਕਰਿਆ ਕਰ ਮੇਰੇ ਨਾਲ, ਸੁਣ ਗਿਆ ਤੈਨੂੰ? ਸੜੇ ਹਾਂ ਕਿਸੇ ਥਾਂ ਦੀ।
ਮੇਰਾ ਕੀ ਕਸੂਰ ਹੈ? ਮੈਂ ਗੱਲ ਗੱਲ ਤੇ ਰਿਸ਼ਤਾ ਮਾਰਦਾ। ਮੈਂ ਵੀਰੇ ਨੂੰ ਕੀ ਕਹਾਂ? ਦੱਸਾਂ ਕਿ ਨਾ? ਜੇ ਵੀਰੇ ਨੂੰ ਦੱਸੂਗੀ, ਐਵੇਂ ਵੀਰਾ ਇੱਥੇ ਆਊਗਾ ਤੇਰੇ ਨਾਲ ਕਲੇਸ਼ ਕਰੂਗਾ। ਇਹ ਤੋਂ ਚੰਗਾ ਤਾਂ ਮੈਂ ਕਿਸੇ ਨੂੰ ਨਾ ਦੱਸਾਂ, ਚੁੱਪ ਕਰਕੇ ਆਪ ਹੀ ਸਹੀ ਜਾ।
ਮੰਮੀ ਨੂੰ ਫੋਨ ਕਰ, ਮੰਮੀ ਨੂੰ ਵੀ ਦੱਸਦੀ ਆ।